ਕੁਸ਼ ਕਰੀ ਜਾਈਏ ਇੱਕ ਦੇ ਦੁਕਾਨੇ ਦੇ ਕਿਉਂ ਦੋਸਤ ਨੋਰਮਲ ਗੱਲਬਾਤ ਹੋ ਗਈ ਆ ਕੋਈ ਗੱਲ ਡੰਡਾ ਜਾਂ ਮਾਰ ਲੈਂਦੇ ਬੀੜੀ ਨਾਲ ਨਹੀਂ ਇੱਕ ਵਾਰੀ ਅੱਗੇ ਦੇਖ ਕੇ ਹੱਲ ਕਰ ਦਿਓ ਕੱਲੇ ਬੋਟਾ ਵਾਲੇ ਉਹਨੇ ਮੜ ਕੇ ਇੱਕ ਮਿੰਟ ਸਾਡੇ ਤੋਂ ਲੋਕਾਂ ਦੇ ਘਰਾਂ ਚ ਮਿੰਟ ਲਵਾਤਾ ਬੋਟਾ ਵਾਲੇ ਆਣੇ ਹੋਣ ਅੱਜ ਪਾਣੀ ਫੇਰਾ ਪਾਣੀ ਫੇਰਾ ਹੀ ਜਾਂਦਾ ਅਸੀਂ ਰਾਤ ਨੂੰ 3 ਵਜੇ ਦੇਖ ਕੇ ਗਿਆ ਨਹੀਂ ਬਟਕਨ ਚ ਪਾਣਾ ਬੋਟਾ ਵਾਲੇ ਤਾਂ ਤੁਸੀਂ ਘਰਾਂ ਵਿੱਚ ਮਿੰਟ ਬਣਾਉਂਦੇ ਹੋ ਤੁਸੀਂ ਅਸਲੀ ਸਾਰੀ ਦੇਖਿਆ ਹਾਂ ਗਲੀ ਦਾ ਨਾ ਇੰਨਾ ਗਲੀ ਦਾ ਹਾਲ ਦੇਖੋ ਘਰਾਂ ਚ ਜਾ ਕੇ ਦੇਖੋ ਕਿਵੇਂ 스멜 ਮਾਦੀ ਹੈ ਕੋਈ ਫਰੇਸ਼ਰ ਨਹੀਂ ਚੱਲਦੀ ਹੈ ਪਲੱਸਾਂ ਨਹੀਂ ਚੱਲਦੀ ਹੈ ਕੋਈ ਫਰੇਸ਼ਰ ਨਹੀਂ ਚੱਲਦੀ ਮੁਰਤਾਬਾ ਜਿਆ ਸਰਕਾਰ ਮੁਰਤਾਬਾ ਤੁਸੀਂ ਕੋਈ ਘਰ ਦੇ ਵਿੱਚ ਜਾ ਕੇ ਦੇਖੋ ਸਾਨੂੰ ਇੱਕ ਬੋਰਡ ਨਹੀਂ ਹੈ ਇਸ ਸਾਤੇ ਜਿਹੜੀ ਸਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ 6 ਮਹੀਨੇ ਹੋ ਗਏ ਜੀ ਬਹੁਤ ਹੋ ਗਈ ਹੈ ਕਿੰਨੇ ਹੋ ਗਏ 2 ਸਾਲ ਹੋ ਗਏ ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ ਇਸ ਵੱਲੋਂ ਖਰੇ ਉਤਰੇ ਹੋ ਬੜੇ ਜਾਂਦਾ ਸੀ ਜਾਂਦੇ ਆ ਉਹ ਦਿਨ ਪੁੱਛਣੀ ਵੀ ਬੂਤਾ ਨਮਲ ਵਰਗਾ ਨਹੀਂ ਪੋਈਆਂ ਸੀ ਸੁਣਦੇ ਠੀਕ ਹੈ ਉਹ ਵੀ ਪਾਵਾਂਗੇ ਨਾਲੇ ਤੁਹਾਨੂੰ ਉਹ ਤਾਂ ਸਾਡੇ ਕਰਨਾਲ ਕਰ ਕਰ ਦਿਤਾ ਰਿਹਾ ਤੇ ਹੁਣ ਮੁੜ ਕੇ ਨਾ ਹਣੀ ਦੇਖਿਆ ਕਿ ਸਾਡਾ ਮਾਰ ਇੱਕ ਵਾਰੀ ਬੈਠ ਕੇ ਦੇਖਿਆ ਵੀ ਕੀ ਸਾਹਿਬ ਨਾਲ ਰੋਟੀਆਂ ਖਾਣਗੇ ਉਹਦੇ ਕਰਨਾਲ ਆਇਆ ਬੰਦ ਕਰ ਜਾ ਜਾ ਕੇ ਦਰਸ਼ਨ ਕਰਕੇ ਦੇਖ ਲੈ ਜੇ ਪੁੱਛੇ ਬੋਲ ਹਰੇ ਆ ਕੋ ਮਾਤਾ ਆ ਇਹ ਅਸੀਂ ਕੀ ਕਰੀਏ ਸਾਡੇ ਤੋਂ ਬਾਹਰ ਹੋ ਅਸੀਂ ਥੋੜੀ ਤੋਂ ਬਾਹਰ ਨਹੀਂ ਹੁੰਦੇ ਸੀ ਪਰ ਅਸੀਂ ਬਾਹਰ ਫਿਰ ਤੁਸੀਂ ਅੱਜ ਬੋਣਾ ਲੈਣ ਗਏ ਸੀ ਤੇ ਆਈ ਹੋ ਨਹੀਂ ਤੁਮ ਸਾਡੇ ਤੋਂ ਵੀ ਨਹੀਂ ਯਾਰ ਛੁੱਟੀ ਤੋਂ ਸਾਡੇ ਵੀ ਨਹੀਂ ਸਾਡੇ ਤੋਂ ਬਾਹਰ ਨਾ ਆਉਣਾ ਊਹ ਲਾ ਮੈਨੂੰ ਹਟੇ ਦਿਓ ਲਾਉਂ ਪਾਣੀ ਪੀਉਣ ਲਈ ਸ਼ਿਕਾਰ ਮਰਦ